Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕ ਬਣਾਓ ਕਰਾਂਗੇ ਗ ਦੇ, ਗ ਗਮਲੇ ਦੇ। Now let's start. Number first ਹੈ ਗਿਆਨ। ਗਿਆਨ ਮਤਲਬ ਜਾਣਕਾਰੀ ਜਾਂ ਬੁੱਧੀ। ਗਿਆਨ ਨਾਲ ਮਨੁੱਖ ਅੱਗੇ ਵੱਧਦਾ ਹੈ। ਨੈਕਸਟ, ਗਰਮੀ, ਤਾਪ। ਗਰਮੀ ਵਿੱਚ ਠੰਡਾ ਪਾਣੀ ਪੀਣਾ ਚਾਹੀਦਾ ਹੈ। ਗੁਲਾਬ, ਇੱਕ ਸੁਗੰਧੀਦਾਰ ਫੁੱਲ। ਬਾਗ ਵਿੱਚ ਗੁਲਾਬ ਦੇ ਸੋਹਣੇ ਫੁੱਲ ਖਿੜੇ ਹਨ। ਗਰੂਰ, ਅਹੰਕਾਰ। ਗਰੂਰ ਮਨੁੱਖ ਨੂੰ ਗਲਤ ਰਾਹ 'ਤੇ ਲੈ ਜਾਂਦਾ ਹੈ। ਗਰੀਬ, ਜਿਸ ਕੋਲ ਘੱਟ ਸਾਧਨ ਹੋਣ। ਸਾਨੂੰ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ। ਗੁੱਸਾ, ਕ੍ਰੋਧ। ਗੁੱਸੇ ਵਿੱਚ ਕਿਹਾ ਸ਼ਬਦ ਬਾਅਦ ਵਿੱਚ ਪਛਤਾਵਾ ਬਣਦਾ ਹੈ। ਗਗਨ, ਆਕਾਸ਼। ਗਗਨ ਵਿੱਚ ਪੰਛੀ ਉੱਡ ਰਹੇ ਹਨ। ਗੁਪਤ, ਲੁਕਿਆ ਹੋਇਆ। ਉਸਨੇ ਆਪਣੀ ਯੋਜਨਾ ਗੁਪਤ ਰੱਖੀ, ਯਾਨੀ ਕਿ ਛੁਪਾ ਕੇ ਰੱਖੀ। ਨੈਕਸਟ, ਨੰਬਰ 9th, ਗੱਭਰੂ, ਜਵਾਨ। ਗੱਭਰੂ ਸਟੇਜ ਉੱਤੇ ਚੜ੍ਹ ਕੇ ਭੰਗੜਾ ਪਾਉਣ ਲੱਗੇ। ਗਿੱਠ ਗਿੱਠ, ਥੋੜ੍ਹੀ ਥੋੜ੍ਹੀ ਜਗ੍ਹਾ। ਬਹੁਤੀ ਔਲਾਦ ਹੋਣ ਕਰਕੇ ਸ਼ਾਮੋ ਦਾ ਖੁੱਲ੍ਹਾ ਵਿਹੜਾ ਗਿੱਠ ਗਿੱਠ ਵੰਡਿਆ ਗਿਆ, ਯਾਨੀ ਕਿ ਥੋੜ੍ਹੇ ਥੋੜ੍ਹੇ ਹਿੱਸੇ ਕੀਤੇ ਗਏ ਜ਼ਿਆਦਾ ਬੱਚੇ ਹੋਣ ਕਰਕੇ, ਠੀਕ ਹੈ। ਗਤੀ, ਚਾਲ। ਰੋਸ਼ਨੀ ਦੀ ਗਤੀ ਸਭ ਤੋਂ ਤੇਜ਼ ਹੁੰਦੀ ਹੈ। ਗੇਲੀ, ਲੱਕੜੀ ਦਾ ਮੋਚਾ। ਲੱਕੜੀ ਦੀ ਗੇਲੀ ਪਾਣੀ ਵਿੱਚ ਰੁੜ੍ਹੀ ਜਾ ਰਹੀ ਹੈ। ਗੁਜ਼ਾਰਾ, ਨਿਰਵਾਹ। ਅੱਜ ਕੱਲ੍ਹ ਮਹਿੰਗਾਈ ਦੇ ਜ਼ਮਾਨੇ ਵਿੱਚ ਇੰਨੀ ਥੋੜ੍ਹੀ ਤਨਖਾਹ ਨਾਲ ਘਰ ਦਾ ਗੁਜ਼ਾਰਾ ਤੋਰਨਾ ਔਖਾ ਹੈ। ਗੁਰੂ, ਅਧਿਆਪਕ ਜਾਂ ਮਾਰਗਦਰਸ਼ਕ। ਗੁਰੂ ਸਾਨੂੰ ਸਹੀ ਰਾਹ ਦਿਖਾਉਂਦਾ ਹੈ। ਗੰਭੀਰ, ਮਹੱਤਵਪੂਰਨ। ਇਹ ਇੱਕ ਗੰਭੀਰ ਸਮੱਸਿਆ ਹੈ ਜਿਸ ਦਾ ਹੱਲ ਲੱਭਣਾ ਜ਼ਰੂਰੀ ਹੈ। ਗਲਤਫਹਿਮੀ, ਭੁੱਲ ਭੁਲਾਇਆ ਹੋਇਆ ਸਮਝਣਾ। ਦੋਸਤਾਂ ਵਿੱਚ ਗਲਤਫਹਿਮੀ ਕਾਰਨ ਝਗੜਾ ਹੋ ਗਿਆ। ਗਲੋਬਲ, ਸੰਸਾਰ ਪੱਧਰ ਦਾ। ਮੌਸਮੀ ਬਦਲਾਅ ਇੱਕ ਗਲੋਬਲ ਸਮੱਸਿਆ ਹੈ। ਗਲਾਨੀ, ਪਛਤਾਵਾ। ਆਪਣੀ ਗਲਤੀ ਕਾਰਨ ਉਸ ਨੂੰ ਗਲਾਨੀ ਮਹਿਸੂਸ ਹੋਈ, ਯਾਨੀ ਕਿ ਪਛਤਾਵਾ ਮਹਿਸੂਸ ਹੋਇਆ, ਜਾਂ ਸ਼ਰਮਿੰਦਗੀ ਵੀ ਉਹ ਲਿਖ ਸਕਦੇ ਇੱਥੇ। ਗਵਾਹ, ਸੱਚ ਦੇਖਣ ਜਾਂ ਦੱਸਣ ਵਾਲਾ ਵਿਅਕਤੀ। ਉਹ ਘਟਨਾ ਦਾ ਮੁੱਖ ਗਵਾਹ ਸੀ। ਗੱਠ ਜੋੜ, ਮਿਲ ਕੇ ਬਣਾਇਆ ਸੰਬੰਧ। ਪਾਰਟੀਆਂ ਨੇ ਚੋਣਾਂ ਲਈ ਗੱਠ ਜੋੜ ਬਣਾਇਆ। 21 ਹੈ ਗ੍ਰਹਿਣਸ਼ੀਲ, ਸਵੀਕਾਰ ਕਰਨ ਵਾਲਾ ਸੁਭਾਅ। ਵਿਦਿਆਰਥੀਆਂ ਨੂੰ ਗ੍ਰਹਿਣਸ਼ੀਲ ਹੋਣਾ ਚਾਹੀਦਾ ਹੈ। ਐਂਡ ਲਾਸਟ ਹੈ ਗ੍ਰਹਿਣਯੋਗ, ਕਬੂਲ ਕਰਨ ਯੋਗ। ਉਸ ਦਾ ਸੁਝਾਅ ਗ੍ਰਹਿਣਯੋਗ ਸੀ, ਯਾਨੀ ਕਿ ਉਹਦਾ ਆਈਡੀਆ ਮੰਨਣਯੋਗ ਸੀ। ਮੰਨਣਯੋਗ ਵੀ ਅਸੀਂ ਇੱਥੇ ਲਿਖ ਸਕਦੇ ਹਾਂ, ਠੀਕ ਹੈ। ਤੁਸੀਂ ਇਹ ਪੰਜਾਬੀ ਦੀ ਕਾਪੀ 'ਚ ਨੋਟ ਕਰਨੇ ਅੱਜ ਵਾਕ ਬਣਾਓ ਗੱਗੇ ਦੇ।